ਬ੍ਰਿਟਿਸ਼ ਕੋਲੰਬੀਆ ਸਰਕਾਰ ਦੇ ਵੱਲੋਂ ਘਰਾਂ ਦੀ ਫਲਿੱਪਿੰਗ ਤੇ ਟੈਕਸ ਲਗਾਉਣ ਸੰਬੰਧੀ ਫੈਸਲਾ ਕੀਤਾ ਗਿਆ ਹੈ ਤੇ ਸ਼ਾਰਟ ਟਰਮ ਰੈਂਟਰਸ ਤੇ ਵੀ ਪਾਬੰਦੀ ਲਗਾਈ ਗਈ ਹੈ, ਜੋ ਕਿ 1 ਮਈ ਨੂੰ ਲਾਗੂ ਹੋਣ ਜਾ ਰਹੀ ਹੈ। ਇਸ ਬਾਰੇ ਬੋਲਦਿਆਂ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਹਾਊਸਿੰਗ ਅਫੋਰਡੇਬਲ ਬਣਾਉਣ ਦੇ ਲਈ ਹਰ ਸੰਭਵ ਕਦਮ ਚੁੱਕ ਰਹੀ ਹੈ, ਜਿਨ੍ਹਾਂ ਆਖਿਆ ਕਿ ਜੇਕਰ ਕਿਸੇ ਦੇ ਕੋਲ ਪੈਸਾ ਹੈ ਅਤੇ ਉਹ ਘਰ ਬਣਾਉਣ ਦੇ ਲਈ ਇਸ ਨੂੰ ਇਨਵੈਸਟ ਕਰਨਾ ਚਾਹੁੰਦੇ ਨੇ, ਤਾਂ ਸਰਕਾਰ ਹਰ ਪ੍ਰਕਿਰਿਆ ਦੇ ਵਿੱਚ ਮਦਦ ਕਰਨ ਲਈ ਤਿਆਰ ਹੈ। ਪਰ ਫਲਿੱਪਿੰਗ ਅਤੇ ਸੱਟੇਬਾਜ਼ੀ ਤੋਂ Housing Market ਨੂੰ ਸਰਕਾਰ ਦੂਰ ਰੱਖਣਾ ਚਾਹੁੰਦੀ ਹੈ, ਤਾਂ ਜੋ ਅਫੋਰਡੇਬਲ ਘਰ ਲੱਭਣ ਦੇ ਵਿੱਚ ਮਦਦ ਕੀਤੀ ਜਾ ਸਕੇ।
This isn't a ban on Airbnb. So if there's a major event, a Taylor Swift concert, a FIFA-like event, and somebody wants to rent out their primary residence and go away for the weekend to avoid the crush of the crowds, they can still do that. And they can still respond to the surges in demand that we see. But if there's one message that our government has sent consistently from day one, it's that if you have money to invest, if you are looking to place an investment, that unless you're investing in building new homes for people and bringing on new homes that are desperately needed, then don't speculate in housing. If you're flipping homes, if you're buying places to do short-term rental, if you're buying a home to leave it vacant, we have consistently, publicly, repeatedly sent the message, do not compete with families and individuals that are looking for a place to live with your investment dollars. Support them. Build the housing that we need. But if you are building the homes that people need, we're going to do all we can to support you in getting that housing built as quickly as possible. But if you are standing neck and neck with a family that's looking for a place to live, and you're trying to do a speculative investment, and they're looking for a place to live, we are going to tilt the deck every single time towards that family.
Housing ਮੰਤਰੀ ਰਵੀ ਕਾਹਲੋਂ ਨੇ ਨਵੇਂ ਘਰ ਬਣਾਉਣ ਸੰਬੰਧੀ ਜਾਣਕਾਰੀ ਸਾਂਝੀ ਕੀਤੀ। ਲੋਕਾਂ ਲਈ ਵਧੇਰੇ ਘਰ ਉਪਲਬਧ ਕਰਾਉਣ ਲਈ ਸੂਬੇ ਦੀ ਵਚਨਬੱਧਤਾ ਦੇ ਹਿੱਸੇ ਵਜੋਂ ਅਗਲੇ 5 ਸਾਲਾਂ ਲਈ ਹਾਊਸਿੰਗ ਦੇ ਟੀਚਿਆਂ ਨੂੰ ਪੂਰਾ ਕਰਨ ਲਈ ਤਰਜੀਹੀ ਭਾਈਚਾਰਿਆਂ ਦੀ ਅਗਲੀ ਸੂਚੀ ਦੀ ਪਛਾਣ ਕੀਤੀ ਗਈ ਹੈ। ਸੂਬੇ ਨੇ 2023 ਦੇ ਵਿੱਚ ਹਾਊਸਿੰਗ ਸਪਲਾਈ ਐਕਟ ਪੇਸ਼ ਕੀਤਾ ਤੇ ਸਭ ਤੋਂ ਵੱਧ ਲੋੜ ਵਾਲੇ ਖੇਤਰਾਂ ਵਿੱਚ ਹਾਊਸਿੰਗ ਟੀਚੇ ਸਥਾਪਿਤ ਕੀਤੇ। ਸੂਬਾ ਵਿਕਾਸ ਦੀ ਨਿਗਰਾਨੀ ਕਰੇਗਾ ਤੇ ਆਪਣੇ ਟੀਚਿਆਂ ਨੂੰ ਪੂਰਾ ਕਰਨ ਲਈ ਇਹਨਾਂ 20 ਮਿਊਨਿਸਪੈਲਿਟੀਆਂ ਨਾਲ ਕੰਮ ਕਰੇਗਾ, ਜਿਨ੍ਹਾਂ ਦਾ ਐਲਾਨ ਇਹਨਾਂ ਗਰਮੀਆਂ ਦੇ ਵਿੱਚ ਕੀਤਾ ਜਾਏਗਾ। ਲੋਕਾਂ ਲਈ ਵਧੇਰੇ ਘਰ ਉਪਲਬਧ ਕਰਾਉਣ ਦੇ ਲਈ ਸੂਬੇ ਦੀ ਵਚਨਬੱਧਤਾ ਦੇ ਹਿੱਸੇ ਵਜੋਂ ਅਗਲੇ 5 ਸਾਲਾਂ ਲਈ ਹਾਊਸਿੰਗ ਦੇ ਟੀਚਿਆਂ ਨੂੰ ਪੂਰਾ ਕਰਨ ਲਈ ਤਰਜੀਹੀ ਭਾਈਚਾਰਿਆਂ ਦੀ ਅਗਲੀ ਸੂਚੀ ਦੀ ਪਛਾਣ ਕੀਤੀ ਗਈ ਹੈ। ਇਹ ਭਾਈਚਾਰੇ BC ਦੇ ਉੱਚ ਵਿਕਾਸ ਅਤੇ ਉੱਚ ਲੋੜ ਵਾਲੇ ਖੇਤਰਾਂ ਵਿੱਚ ਹਨ, ਜਿੱਥੇ ਬਹੁਤ ਸਾਰੇ ਭਾਈਚਾਰੇ ਹੋਰ ਤੇਜ਼ੀ ਨਾਲ ਘਰ ਉਪਲਬਧ ਕਰਾਉਣ ਲਈ ਕਾਰਵਾਈ ਕਰ ਰਹੇ ਨੇ। ਇਸ ਸੰਬੰਧੀ ਹਾਊਸਿੰਗ ਮੰਤਰੀ ਰਵੀ ਕਾਹਲੋਂ ਨੇ ਜਾਣਕਾਰੀ ਦਿੱਤੀ ਤੇ ਉਹਨਾਂ ਕਿਹਾ ਕਿ ਅਸੀਂ ਆਪਣੇ ਮਿਊਨਿਸਪਲ ਭਾਈਵਾਲਾਂ ਨਾਲ ਰਿਹਾਇਸ਼ੀ ਸੰਕਟ ਨੂੰ ਹੱਲ ਕਰ ਰਹੇ ਹਾਂ, ਤਾਂ ਜੋ ਉਹਨਾਂ ਲੋਕਾਂ ਲਈ ਹਜ਼ਾਰਾਂ ਹੋਰ ਕਿਫਾਇਤੀ ਘਰ ਤਿਆਰ ਕੀਤੇ ਜਾ ਸਕਣ, ਜਿਨ੍ਹਾਂ ਨੂੰ ਉਹਨਾਂ ਦੀ ਲੋੜ ਹੈ। ਜਦ ਭਾਈਚਾਰੇ ਹਾਲ ਹੀ ਦੀਆਂ ਸੂਬਾਈ ਵਿਧਾਨਕ ਤਬਦੀਲੀਆਂ ਨੂੰ ਲਾਗੂ ਕਰਨਾ ਜਾਰੀ ਰੱਖ ਰਹੇ ਨੇ। ਅਗਲੇ 20 ਭਾਈਚਾਰਿਆਂ ਲਈ ਸਾਡਾ ਟੀਚਾ ਉਸ ਕੰਮ ਨੂੰ ਅੱਗੇ ਵਧਾਉਣਾ ਹੈ ਜੋ ਪਹਿਲਾਂ ਹੀ ਕਰ ਰਹੇ ਨੇ। ਇਸ ਸੂਚੀ ਵਿੱਚ ਉਹ ਭਾਈਚਾਰੇ ਸ਼ਾਮਿਲ ਨੇ ਜੋ ਰਿਹਾਇਸ਼ਾਂ ਉਪਲਬਧ ਕਰਾਉਣ ਲਈ ਵਧੀਆ ਕੰਮ ਕਰ ਰਹੇ ਨੇ ਤੇ ਕੁਝ ਉਹ ਨੇ ਜਿਨ੍ਹਾਂ ਨੂੰ ਅਜੇ ਹੋਰ ਕੰਮ ਕਰਨ ਦੀ ਲੋੜ ਹੈ। ਸੂਬੇ ਨੇ 2023 ਵਿੱਚ ਹਾਊਸਿੰਗ ਸਪਲਾਈ ਐਕਟ ਪੇਸ਼ ਕੀਤਾ ਤੇ ਸਭ ਤੋਂ ਵੱਧ ਲੋੜ ਵਾਲੇ ਖੇਤਰਾਂ ਵਿੱਚ ਸਭ ਤੋਂ ਵੱਧ ਅਨੁਮਾਨਿਤ ਵਿਕਾਸ ਦੇ ਆਧਾਰ ਤੇ ਪਹਿਲੀਆਂ 10 ਤਰਜੀਹੀ ਮਿਊਨਿਸਪੈਲਿਟੀਆਂ ਲਈ ਹਾਊਸਿੰਗ ਟੀਚੇ ਸਥਾਪਿਤ ਕੀਤੇ। ਵਧੇਰੇ 20 ਤਰਜੀਹੀ ਮਿਊਨਿਸਪੈਲਿਟੀਆਂ ਦੀ ਪਛਾਣ ਕੀਤੀ ਗਈ ਹੈ। ਸੂਬਾ ਇਹਨਾਂ ਭਾਈਚਾਰਿਆਂ ਨਾਲ ਕੰਮ ਕਰੇਗਾ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹ ਆਪਣੇ ਹਾਊਸਿੰਗ ਟੀਚਿਆਂ ਨੂੰ ਪੂਰਾ ਕਰਦੇ ਨੇ, ਜਿਸ ਨਾਲ ਹਜ਼ਾਰਾਂ ਹੋਰ ਘਰਾਂ ਨੂੰ ਤੇਜ਼ੀ ਨਾਲ ਉਪਲਬਧ ਕਰਾਉਣ ਦੇ ਕੰਮ ਦੀ ਨੀਂਹ ਰੱਖੀ ਜਾਏ। ਹਾਊਸਿੰਗ ਟੀਚੇ ਪੂਰੇ ਕਰਨ ਲਈ ਪਛਾਣ ਕੀਤੀਆਂ ਗਈਆਂ 20 ਤਰਜੀਹੀ ਮਿਊਨਿਸਪੈਲਿਟੀਆਂ ਦੇ ਵਿੱਚ Chilliwack, Colwood, Kelowna, City of Langley, Maple Ridge, Mission, Nanaimo, New Westminster, North Cowichan, North Saanich, City of North Vancouver, Port Coquitlam, Prince George, Sidney, Surrey, View Royal, West Kelowna ਅਤੇ ਵਾਈਟ ਰੌਕ ਸ਼ਾਮਿਲ ਹੈ। ਸੂਬਾ ਵਿਕਾਸ ਦੀ ਨਿਗਰਾਨੀ ਕਰੇਗਾ ਤੇ ਆਪਣੇ ਟੀਚਿਆਂ ਨੂੰ ਪੂਰਾ ਕਰਨ ਲਈ ਇਹਨਾਂ 20 ਮਿਊਨਿਸਪੈਲਿਟੀਆਂ ਨਾਲ ਕੰਮ ਕਰੇਗਾ, ਜਿਨ੍ਹਾਂ ਦਾ ਐਲਾਨ ਇਹਨਾਂ ਗਰਮੀਆਂ ਦੇ ਵਿੱਚ ਕੀਤਾ ਜਾਏਗਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇਹ ਵੀ ਕਿਹਾ ਜਾ ਰਿਹਾ ਹੈ ਕਿ ਬੁਨਿਆਦੀ ਢਾਂਚੇ ਤੇ ਬਿਲੋ ਮਾਰਕੀਟ ਹਾਊਸਿੰਗ ਵਿੱਚ ਬਹੁਤ ਸਾਰੇ ਸੂਬਾਈ ਨਿਵੇਸ਼ ਇਹਨਾਂ ਉੱਚ ਵਿਕਾਸ ਅਤੇ ਉੱਚ ਲੋੜ ਵਾਲੇ ਭਾਈਚਾਰਿਆਂ ਨੂੰ ਤਰਜੀਹ ਦਿੰਦੇ ਨੇ ਤੇ ਸੂਬਾਈ ਟੀਚਿਆਂ ਨੂੰ ਮਿਊਨਿਸਪਲ ਟੀਚਿਆਂ ਨਾਲ ਇੱਕਸਾਰ ਕਰਨ ਲਈ ਕੰਮ ਕਰਦੇ ਨੇ। ਸੂਬਾ ਫੈਡਰਲ ਸਰਕਾਰ ਨੂੰ ਉੱਚ ਲੋੜ ਵਾਲੇ ਭਾਈਚਾਰਿਆਂ ਵਿੱਚ ਬੁਨਿਆਦੀ ਢਾਂਚੇ ਦੇ ਨਿਵੇਸ਼ਾਂ ਨੂੰ ਤਰਜੀਹ ਦੇਣ ਦੀ ਹਮਾਇਤ ਕਰਨਾ ਜਾਰੀ ਰੱਖ ਰਿਹਾ ਹੈ। ਹਾਲ ਹੀ ਦੇ ਫੈਡਰਲ ਬਜਟ ਦੇ ਵਿੱਚ ਹਾਊਸਿੰਗ ਐਲਾਨ ਦੇ ਨਾਲ BC ਸਰਕਾਰ ਇਹਨਾਂ ਤਰਜੀਹੀ ਭਾਈਚਾਰਿਆਂ ਲਈ ਸਮਰਥਨ ਦੀ ਹਮਾਇਤ ਕਰਨਾ ਜਾਰੀ ਰੱਖੇਗੀ, ਜੋ ਕਿ ਰਿਹਾਇਸ਼ ਤਿਆਰ ਕਰਨ ਦੀ ਇਸ ਦੀ ਵਚਨਬੱਧਤਾ ਨਾਲ ਮੇਲ ਖਾਂਦੀਆਂ ਨੇ। ਹਾਊਸਿੰਗ ਸਪਲਾਈ ਐਕਟ BC ਵਿੱਚ ਵਧੇਰੇ ਘਰ ਪ੍ਰਦਾਨ ਕਰਨ ਲਈ ਸੂਬੇ ਦੇ Homes for People Action Plan ਦਾ ਹਿੱਸਾ ਹੈ, ਜੋ BC ਦੇ $19 ਬਿਲੀਅਨ ਹਾਊਸਿੰਗ ਨਿਵੇਸ਼ ਤੇ ਆਧਾਰਿਤ ਹੈ ਤੇ ਸਪੈਕੂਲੇਸ਼ਨ ਨਾਲ ਨਜਿੱਠਣ ਅਤੇ ਕਿਰਾਏ ਦੇ ਘਰਾਂ ਦੀ ਗਿਣਤੀ ਨੂੰ ਵਧਾਉਣ ਲਈ ਅਸਰਦਾਰ ਸਾਧਨਾਂ ਦੀ ਇੱਕ ਸ਼ੁਰੂਆਤ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।